ਤੁਹਾਡੇ ਫਾਦਰ ਸਾਹਿਬ ਉਹਨਾਂ ਦੇ ਘਰ ਜਾਂਦੇ ਆਉਂਦੇ ਸੀਗੇ?
ਸਾਡੀ ਭਾਬੀ ਸਾਡੇ ਘਰ ਆਉਂਦੀ ਰਹੀ ਆ ਆਪਣੀ ਕੁੜੀ ਦੀ ਸ਼ਿਕਾਇਤ ਲੈ ਕੇ ਕਿ ਇਹਨੂੰ ਸਮਝਾਓ।
ਥਾਣੇ 'ਚ ਸਾਡਾ ਰਾਜੀਨਾਮਾ ਆ, ਉੱਥੇ ਪੈਰੀਂ ਪੱਗ ਰੱਖ ਕੇ ਤੁਹਾਡੇ ਫਾਦਰ ਸਾਹਿਬ ਨੇ ਉਹਦੇ ਤੋਂ ਮਾਫੀ ਮੰਗੀ ਸੀ।
ਤੇ ਉਹਦੇ ਨਾਲ ਵੀਡੀਓ ਕਾਲ ਕਰਦੀ ਸੀ ਤੇ ਗਲਤ ਵਲਤ ਚੀਜ਼ਾਂ ਕਰਦੀ ਸੀ, ਜਿਹਦੇ ਕਰਕੇ ਇਹਦੀ ਮਦਰ ਇਹਨੂੰ ਵੇਖਿਆ।
ਪਿੰਡ ਦੇ ਮੈਂਬਰ ਜਾਂ ਪੰਚਾਇਤ ਜਾਂ ਜਿਹੜੇ ਮੋਹਤਬਰ ਬੰਦੇ ਆ ਤੁਹਾਡੇ, ਉਹ ਲੜਕੀ ਦੇ ਪਰਿਵਾਰ ਨਾਲ ਕਿਉਂ ਖੜਦੇ ਆ? ਤੁਹਾਡੇ ਨਾਲ ਕੋਈ ਰੰਜਿਸ਼ ਆ ਉਹਨਾਂ ਦੀ?
ਜਿਹੜੀ ਇਹ ਵਿਰੋਧੀ ਧਿਰ ਆ, ਇਹਨਾਂ ਨਾਲ ਸਾਡਾ ਪੈਲੀ ਦਾ ਝਗੜਾ ਚੱਲਦਾ ਪਿਆ ਲਾਲੀ ਨਾਲ ਤੇ ਪੰਮੇ ਗਾਡੀ ਨਾਲ। ਇਹਨਾਂ ਦੇ ਪਰਚੇ ਵੀ ਹੋਏ ਜੇ।
ਅੱਛਾ, ਜਿੱਦੇ ਫੌਜੀ ਸਾਹਿਬ ਤੇ ਬਲੇਮ ਲੱਗਦੇ ਆ, ਗਲਤ ਬਲੇਮ, ਪਿੰਡ ਦੀ ਬੱਚੀ ਦੇ ਨਾਲ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ, 24 ਜੁਲਾਈ ਦੀ ਇਹ ਘਟਨਾ, ਉਹਦੇ ਇੱਥੇ ਮੀਟਿੰਗ ਹੋਈ ਹੈ ਕਿ ਨਹੀਂ ਹੋਈ?
ਹੋਈ ਹੈ ਜੀ।
24 ਤਰੀਕ ਨੂੰ?
ਹਾਂਜੀ।
ਤੁਸੀਂ ਇੱਥੇ ਸੀ?
ਹਾਂਜੀ।
ਬੱਚੀ ਦੀ ਸਕੂਲ ਦੇ ਵਿੱਚ ਗੱਲ ਸੀ, ਇਹ ਗੱਲ ਕੌਣ ਤੁਹਾਨੂੰ ਦੱਸ ਕੇ ਗਿਆ?
ਇਹ ਪੂਰੇ ਪਿੰਡ 'ਚ ਵੀ ਫੈਲੀ ਜੇ। ਇਹਦਾ ਫਾਦਰ ਕੁਲਦੀਪ ਸਿੰਘ, ਉਹ ਸਾਡੇ ਘਰੇ ਆ ਕੇ ਦੱਸ ਕੇ ਗਿਆ ਸੀ ਮੇਰੇ ਫਾਦਰ ਨੂੰ ਕਿ ਮਾਮਾ ਜੀ, ਮੇਰੀ ਕੁੜੀ ਨੇ ਚਲੇ ਜਾਣਾ ਜੇ।
ਸ਼ਬਦ, ਮੰਦੇ ਸ਼ਬਦ ਬੋਲੇ ਤੁਹਾਨੂੰ?
ਹਾਂਜੀ।
ਕੀ ਕਿਹਾ?
ਇੱਦਾਂ ਮੈਨੂੰ ਕਿਹਾ ਕਿ ਤੂੰ ਮੈਨੂੰ ਸੋਹਣੀ ਬੜੀ ਲੱਗਦੀ ਆ, ਤੇਰੀਆਂ ਅੱਖਾਂ 'ਚ ਨਸ਼ਾ ਬੜਾ ਹੈ।
ਜੇ ਇਹਨੇ ਇਹ ਗੱਲ ਕਹਿੰਦੀ ਕਿ ਮੇਰੀ ਇੱਜ਼ਤ ਨੂੰ ਹੱਥ ਪਾਏ ਜੇ, ਤੇ ਉਹਨੂੰ ਕਹੇ ਦਰਖਾਸਤ ਦਿਖਾ ਦੇਵੇ, ਅਸੀਂ ਦਿਖਾ ਦੇਵਾਂਗੇ, ਅਸੀਂ ਤੁਹਾਨੂੰ ਪ੍ਰੂਫ ਦੇ ਦਾਂਗੇ ਕਿ ਕਿਸ ਚੀਜ਼ ਦਾ ਝਗੜਾ ਹੋਇਆ ਸੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਵੀਰ ਜੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਬੱਚੀ ਹੈ ਜਿਹੜੀ ਕਸੇਲ ਪਿੰਡ ਦੀ, ਉਹਨੇ ਇਹ ਗੱਲ ਕਹੀ ਕਿ ਮੇਰੇ ਦਾਦੇ ਨੇ ਮੇਰੇ ਘਰ ਦੇ ਵਿੱਚ ਆਇਆ, 10 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਉਹ ਮੇਰੇ ਕੋਲ ਰਿਹਾ, ਮੈਨੂੰ ਗਲਤ ਸ਼ਬਦ ਬਿਆਨਬਾਜ਼ੀ ਕੀਤੀ, ਉਹਨੇ ਗਲਤ ਸ਼ਬਦ ਵਰਤੇ, ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਡੇ ਫਾਦਰ ਤੇ ਇਹ ਬਲੇਮ ਲੱਗੀ।
ਇਹ ਬਿਲਕੁਲ ਹੀ ਗਲਤ ਬਲੇਮ ਲੱਗੇ ਜੀ, ਕਿਉਂਕਿ ਜਿਸ ਦਿਨ ਦੀ ਉਹ ਗੱਲ ਕਰਦੀ ਪਈ ਆ, ਸਭ ਤੋਂ ਪਹਿਲੀ ਗੱਲ ਤਾਂ ਉਹ ਮੇਰੀ ਭੂਆ ਦੀ ਪੋਤਰੀ ਆ, ਠੀਕ ਆ, ਮੇਰੀ ਖੁਦ ਦੀ ਭਤੀਜੀ ਆ। ਜਿਸ ਦਿਨ ਦੀ ਉਹ ਗੱਲ ਕਰਦੀ ਪਈ, ਸਾਡੇ ਘਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਨਰੇਗਾ ਮੀਟਿੰਗ ਸੀ। ਸਾਰੇ ਮੇਰੇ ਫਾਦਰ ਵੀ ਇੱਥੇ ਸੀ, ਅਸੀਂ ਵੀ ਇੱਥੇ ਸੀ। ਨਰੇਗਾ ਦੀਆਂ ਆਲਮੋਸਟ 20 ਤੋਂ 25 ਲੇਡੀ ਸੀ ਜਿਹੜੀਆਂ ਸਾਡੇ ਘਰੇ ਸੀ, ਇਸੇ ਜਗ੍ਹਾ ਤੇ ਮੀਟਿੰਗ ਹੋਈ ਜੇ। ਤੇ ਸਾਡੇ ਕੋਲ ਉਹ ਵੀ ਗਵਾਹੀ ਦਿੰਦੀਆਂ ਜੇ ਕਿ ਸਾਡੇ ਇੱਥੇ ਮੀਟਿੰਗ ਹੋਈ ਜੇ। ਜਿਹੜੀ ਉਹਨਾਂ ਨੇ ਬਲੇਮ ਲਾਇਆ, ਉਹ ਸਰਾਸਰ ਗਲਤ ਆ। ਅਸਲ 'ਚ ਗੱਲ ਇਹ, ਇੱਕ ਤਾਂ ਜਿਹੜੀ ਇਹ ਵਿਰੋਧੀ ਧਿਰ ਆ, ਇਹਨਾਂ ਨਾਲ ਸਾਡਾ ਪੈਲੀ ਦਾ ਝਗੜਾ ਚੱਲਦਾ ਪਿਆ ਲਾਲੀ ਨਾਲ ਤੇ ਪੰਮੇ ਗਾਡੀ ਨਾਲ। ਇਹਨਾਂ ਦੇ ਪਰਚੇ ਵੀ ਹੋਏ ਜੇ ਤੇ ਇਸੇ ਦੀ ਰੰਜਿਸ਼ ਕਰਕੇ ਉਹਨਾਂ ਨੇ ਸਾਡੇ ਗਾੜੀ ਇਹ ਕੁੜੀ ਨੂੰ ਯੂਜ਼ ਕਰਕੇ ਇਹ ਮੋਹਰਾ ਬਣਾਉਣ ਡੇ ਜੇ ਤੇ ਆਪਣੇ ਪਰਚਿਆਂ ਦਾ ਰਾਜੀਨਾਮਾ ਕਰਾਉਣਾ ਚਾਹੁੰਦੇ ਜੇ।
ਉਦਾਂ ਤੁਹਾਡੇ ਫਾਦਰ ਸਾਹਿਬ ਉਹਨਾਂ ਦੇ ਘਰ ਜਾਂਦੇ ਆਉਂਦੇ ਸੀਗੇ?
ਨਹੀਂ ਨਹੀਂ, ਸਾਡਾ ਬਿਲਕੁਲ ਆਉਣ ਜਾਣ ਬਿਲਕੁਲ ਹੀ ਖਤਮ ਸੀ, ਕਿਉਂਕਿ ਜਦੋਂ ਦੀ ਸਾਡੀ ਭੂਆ ਜੀ ਦੀ ਡੈਥ ਹੋ ਗਈ ਹੈ ਨਾ, ਸਾਡਾ ਆਉਣ ਜਾਣ ਬਿਲਕੁਲ ਖਤਮ ਸੀ। ਅਸੀਂ ਨਾ ਆਉਂਦੇ ਹਾਂ ਨਾ ਜਾਂਦੇ ਹਾਂ। ਸਾਡੀ ਭਾਬੀ ਸਾਡੇ ਘਰ ਆਉਂਦੀ ਰਹੀ ਆ ਆਪਣੀ ਕੁੜੀ ਦੀ ਸ਼ਿਕਾਇਤ ਲੈ ਕੇ ਕਿ ਇਹਨੂੰ ਸਮਝਾਓ, ਇਹ ਸਕੂਲ ਦੇ ਵਿੱਚ ਇਹਦਾ ਇੱਦਾਂ ਕਰਕੇ ਕੋਈ ਰਿਲੇਸ਼ਨ ਚੱਲਦਾ ਸੀ ਤੇ ਇਹਨੂੰ ਸਮਝਾਓ ਕਿ ਕੁਝ ਗਲਤ ਸਟੈਪ ਨਾ ਚੁੱਕ ਲਵੇ। ਉਹਦੇ ਕਰਕੇ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹਨੂੰ ਸਮਝਾਇਆ ਕਿ ਅਸੀਂ ਇਹਦੇ ਵਿੱਚ ਨਹੀਂ ਕਰ ਸਕਦੇ, ਜੇ ਤੁਸੀਂ ਮਾਤਾ ਪਿਤਾ ਸਮਝਾਓ ਇੱਕ ਵਾਰ, ਤੇ ਜੇ ਤੁਹਾਡੇ ਸਕੂਲ ਵਾਲੇ ਕਹਿਣ ਡੇ ਆ ਜਾਂ ਤੁਸੀਂ ਕਹਿਣ ਡੇ, ਤੁਸੀਂ ਆਪਣੇ ਹਿਸਾਬ ਨਾਲ ਵੇਖੋ, ਤੁਸੀਂ ਆਪਣੇ ਬੱਚੇ ਨੂੰ ਸਕੂਲ ਘੱਲਣਾ ਵਾ ਜਾਂ ਨਹੀਂ ਘੱਲਣਾ। ਇਹਨੇ ਬੜੇ ਸਾਡੇ ਤਰਲੇ ਕੱਢੇ, ਮੇਰੀ ਮਦਰ ਦੇ ਤਰਲੇ ਕੱਢੇ।
ਤੇ ਇਹਨੇ ਆਪਦੀ ਨਨਾਣ, ਮਤਲਬ ਮੇਰੀ ਦੀਦੀ ਹੈ ਜਿਹੜੀ, ਇਹਨਾਂ ਨੂੰ ਵੀ ਕਿਹਾ ਕਿ ਸਾਡੇ ਘਰੇ ਆਓ, ਉਹਨੂੰ ਸਮਝਾਓ ਕੁੜੀ ਨੂੰ ਤੇ ਇਦਾਂ ਕਰਕੇ। ਇਸ ਤੋਂ ਇਲਾਵਾ ਜੇ ਇਹ ਕਹਿੰਦੀ ਆ ਨਾ ਕਿ ਸਾਡੀ ਕੁੜੀ ਦੀ ਕੋਈ ਗੱਲ ਨਹੀਂ ਆ, ਤੇ ਇਹਦੇ ਨਾਨਕਿਆਂ ਨੇ ਅੱਜ ਤੋਂ 1 ਮਹੀਨਾ ਪਹਿਲਾਂ ਕੁੜੀ ਦੀ ਬਾਂਹ ਤੋੜ ਕੇ ਗਏ ਸੀ ਖਾਨ ਛਾਬੜੀ ਵਾਲੇ। ਇਹ ਸਾਰੇ ਜਿਹੜੇ ਹੁਣ ਬਲੇਮ ਲਾਉਂਦੀ ਪਈ ਆ ਕਿ ਮੇਰੀ ਕੁੜੀ ਸੱਚੀ ਆ, ਮੇਰੀ ਕੁੜੀ ਕੋਈ ਗਲਤ ਨਹੀਂ ਕਰਨ ਡਈ, ਤੁਸੀਂ ਇਹ ਸਾਰੇ ਸਬੂਤ ਜਾਂ ਸਾਰੇ ਗਵਾਹ ਉਹਨਾਂ ਤੋਂ ਪੁੱਛ ਸਕਦੇ ਸੀ ਕਿ ਉਹਨਾਂ ਨੇ ਬਾਂਹ ਕਿਉਂ ਤੋੜੀ ਸੀ ਕੁੜੀ ਦੀ ਫਿਰ।
ਸਕੂਲ ਦੀ, ਬੱਚੀ ਦੀ ਸਕੂਲ ਦੇ ਵਿੱਚ ਗੱਲ ਸੀ, ਇਹ ਗੱਲ ਕੌਣ ਤੁਹਾਨੂੰ ਦੱਸ ਕੇ ਗਿਆ?
ਇਹ ਪੂਰੇ ਪਿੰਡ 'ਚ ਵੀ ਫੈਲੀ ਜੇ। ਇਹਦਾ ਫਾਦਰ ਕੁਲਦੀਪ ਸਿੰਘ, ਉਹ ਸਾਡੇ ਘਰੇ ਆ ਕੇ ਦੱਸ ਕੇ ਗਿਆ ਸੀ ਮੇਰੇ ਫਾਦਰ ਨੂੰ ਕਿ ਮਾਮਾ ਜੀ, ਮੇਰੀ ਕੁੜੀ ਨੇ ਚਲੇ ਜਾਣਾ ਜੇ ਤੇ ਆਪਾਂ ਕੋਈ ਨਾ ਕੋਈ ਚੀਜ਼ ਕਰੀਏ, ਕੋਈ ਨਾ ਕੋਈ ਹੱਲ ਕਰੀਏ ਕਿ ਜਿਹੜੀ ਕੁੜੀ ਨੂੰ ਆਪਾਂ ਰੋਕੀਏ। ਦਾ ਜੀ 9th class ਦੇ ਵਿੱਚ, ਤੇ ਉਹਦੇ ਨਾਲ ਵੀਡੀਓ ਕਾਲ ਕਰਦੀ ਸੀ ਤੇ ਗਲਤ ਵਲਤ ਚੀਜ਼ਾਂ ਕਰਦੀ ਸੀ, ਜਿਹਦੇ ਕਰਕੇ ਇਹਦੀ ਮਦਰ ਇਹਨੂੰ ਵੇਖਿਆ। ਉਹ ਸਾਨੂੰ ਆ ਕੇ ਘਰੇ ਦੱਸਿਆ ਵਾ ਕਿ ਮਾਮਾ ਜੀ ਨੂੰ ਆਪਾਂ ਰੋਕੀਏ ਕਿਸੇ ਤਰੀਕੇ ਨਾਲ ਤੇ ਇਹ ਵੀਡੀਓ ਕਾਲੋਂ ਕਰਨ ਨੂੰ ਨਹੀਂ ਹਟਦੀ।
ਉਹਦੇ ਫਾਦਰ ਸਾਹਿਬ ਤੇ ਕਹਿ ਕੇ ਗਏ ਸੀ?
ਉਹਦੇ ਫਾਦਰ ਸਾਹਿਬ ਤੇ ਮਦਰ ਵੀ ਕਹਿ ਕੇ ਗਈ ਸੀ।
ਤੁਹਾਨੂੰ ਮਾਤਾ ਜੀ ਕਹਿ ਕੇ ਗਏ ਆ?
ਹਾਂਜੀ।
ਇੱਥੇ ਆਏ ਸੀ ਘਰੇ?
ਹਾਂਜੀ।
ਕੀ ਕਿਹਾ ਤੁਹਾਨੂੰ?
ਸਾਨੂੰ ਇਹੋ ਕਹਿੰਦੇ ਸੀ ਵੀ ਬੇਟੀ ਗਲਤ ਸਟੈਪ ਚੁੱਕ ਰਹੀ ਆ ਤੇ ਇਹਨੂੰ ਸਮਝਾਈਏ ਆਪਾਂ। ਤੇ ਇਹ ਮੈਨੂੰ ਵੀ ਬਹੁਤ ਖਤਰਾ ਲੱਗਦਾ ਇਸ ਬੇਟੀ ਦਾ ਜੀ।
ਫਿਰ ਤੁਹਾਡੇ ਚੋਂ ਪਰਿਵਾਰ ਚੋਂ ਗਿਆ ਕੋਈ ਸਮਝਾਉਣ ਘਰੇ?
ਨਹੀਂ, ਨਹੀਂ, ਐਸ ਕੋਈ ਨਹੀਂ।
ਜਵਾਬ ਦੇਤਾ ਸੀ?
ਹਾਂਜੀ, ਅਸੀਂ ਨਹੀਂ ਗਏ।
ਇੱਕ ਲੜਕੀ ਦੀ ਮਾਤਾ ਨੇ ਇਹ ਵੀ ਗੱਲ ਕਹੀ ਆ ਵੀ ਕੈਪਟਨ ਗੁਰਮੀਤ ਸਿੰਘ ਅੱਜ ਤੋਂ 10 ਸਾਲ ਪਹਿਲਾਂ ਵੀ ਉਹਨੇ ਮੇਰੇ ਨਾਲ ਖੁਦ ਨਾਲ ਗਲਤ ਹਰਕਤ ਕੀਤੀ ਸੀ। ਥਾਣੇ 'ਚ ਸਾਡਾ ਰਾਜੀਨਾਮਾ ਆ, ਉੱਥੇ ਪੈਰੀਂ ਪੱਗ ਰੱਖ ਕੇ ਤੁਹਾਡੇ ਫਾਦਰ ਸਾਹਿਬ ਨੇ ਉਹਦੇ ਤੋਂ ਮਾਫੀ ਮੰਗੀ ਸੀ?
ਨਹੀਂ ਜੀ, ਨਾ ਪੈਰੀਂ ਪਏ ਜੇ। ਤੇ ਇਹ ਤੇ ਹੁਣ ਵੀ ਕਹਿੰਦੇ ਕਿ ਅਸੀਂ ਉਹਨਾਂ ਦੇ ਰਾਜੀਨਾਮੇ ਕਰਨ ਗਏ, ਨਾ ਹੀ ਰਾਜੀਨਾਮਾ ਕਰਨ ਗਏ ਜੇ, ਨਾ ਹੀ ਪੈਰੀਂ ਪਏ ਜੇ। ਜਿਹੜਾ ਉਹ ਝਗੜਾ ਹੋਇਆ ਸੀ, ਤੁਸੀਂ ਅੱਜ ਵੀ ਜਾ ਕੇ ਸਰਾਏ ਅਮਾਨਤ ਖਾਨ ਥਾਣੇ ਦੇ ਵਿੱਚੋਂ ਡੇਟ ਕਢਾ ਸਕਦੇ ਜੋ ਕਿਸ ਚੀਜ਼ ਦਾ ਝਗੜਾ ਹੋਇਆ ਸੀ। ਇਹਨਾਂ ਦੀ ਸੱਸ ਜਿਹੜੀ ਮੇਰੀ ਭੂਆ ਲੱਗਦੀ ਆ, ਉਹ ਵੀ ਸਾਡੇ ਨਾਲ ਸੀ, ਉਹ ਉਦੋਂ ਜੀਂਦੇ ਸੀ ਜਦੋਂ ਦਾ ਝਗੜਾ ਹੋਇਆ। ਤੇ ਜੇ ਇਹਨੇ ਇਹ ਗੱਲ ਕਹਿੰਦੀ ਕਿ ਮੇਰੀ ਇੱਜ਼ਤ ਨੂੰ ਹੱਥ ਪਾਏ ਜੇ, ਤੇ ਉਹਨੂੰ ਕਹੇ ਦਰਖਾਸਤ ਦਿਖਾ ਦੇਵੇ, ਅਸੀਂ ਦਿਖਾ ਦੇਵਾਂਗੇ, ਅਸੀਂ ਤੁਹਾਨੂੰ ਪ੍ਰੂਫ ਦੇ ਦਾਂਗੇ ਕਿ ਕਿਸ ਚੀਜ਼ ਦਾ ਝਗੜਾ ਹੋਇਆ ਸੀ, ਕਿਸ ਗੱਲ ਤੋਂ ਹੋਇਆ, ਤੇ ਇਹ ਦਿਖਾ ਦੇਵੇ ਦਰਖਾਸਤ ਸਾਨੂੰ ਕਿ ਇਹਦੀ ਇੱਜ਼ਤ ਲੁੱਟਣ ਪਏ ਜੇ। ਇਹ ਥਾਣੇ ਉਹ ਹੋਇਆ ਸੀ ਪੌੜੀ ਦਾ ਝਗੜਾ।
ਕਿਸ ਗੱਲ ਦਾ ਝਗੜਾ ਹੋਇਆ ਸੀ?
ਸਾਡੇ ਇੱਥੇ ਮਿਸਤਰੀ ਲੱਗੇ ਸੀ ਤੇ ਅਸੀਂ ਪੌੜੀ ਲੈਣ ਗਏ ਸੀ ਤੇ ਸਾਡੀ ਭੂਆ ਜੀ ਕਹਿੰਦੇ ਕਿ ਉਧਰੋਂ ਸਾਡੀ ਪੌੜੀ ਉਹਨਾਂ ਵੱਲ ਗਈ ਸੀ ਤੇ ਉਹ ਲੈਣ ਗਏ ਸੀ ਤੇ ਇਹਨੇ ਮਨਾ ਕੀਤਾ ਸੀ ਤੇ ਉਸ ਕਰਕੇ ਮੇਰੇ ਡੈਡੀ ਦੇ ਗਲ ਪੈ ਗਈ ਸੀ। ਇਸ ਗੱਲ ਦਾ ਝਗੜਾ ਸੀ ਜਿਹਦਾ ਇਹਨੇ ਮੁੱਦਾ ਉਦੋਂ ਵੀ ਬਣਾਇਆ ਸੀ ਤੇ ਅੱਜ ਉਸ ਚੀਜ਼ ਨੂੰ ਚੇਂਜ ਕਰਕੇ ਉਹ ਦੱਸਣ ਡਈ ਇੱਜ਼ਤ ਲੁੱਟੀ ਗਈ। ਉਹਨੂੰ ਕਿ ਦਰਖਾਸਤ ਦਿਖਾ ਦੇ, ਅਸੀਂ ਦਿਖਾ ਦਾਂਗੇ। ਅਸੀਂ ਜਾ ਕੇ ਥਾਣੇ ਸ਼ੋਅ ਕਰਾ ਦਾਂਗੇ ਕਿ ਅੱਜ ਤੋਂ 10 ਸਾਲ ਪਹਿਲਾਂ ਇਹਨੇ ਕਿਸ ਚੀਜ਼ ਤੇ ਗੱਲ ਕੀਤੀ। ਉਹਨੂੰ ਕਿ ਇਹ ਦਿਖਾ ਦੇਵੇ ਦਰਖਾਸਤ ਉਸ ਡੇਟ ਦੀ ਕਿ ਇਹਦੀ ਇੱਜ਼ਤ ਲੁੱਟਣ ਦਾ ਇਹਨੇ ਦਰਖਾਸਤ ਦਿੱਤੀ ਹੋਵੇ ਤੇ।
ਪਿੰਡ ਦੇ ਮੈਂਬਰ ਜਾਂ ਪੰਚਾਇਤ ਜਾਂ ਜਿਹੜੇ ਮੋਹਤਬਰ ਬੰਦੇ ਆ ਤੁਹਾਡੇ, ਉਹ ਲੜਕੀ ਦੇ ਪਰਿਵਾਰ ਨਾਲ ਕਿਉਂ ਖੜਦੇ ਆ? ਤੁਹਾਡੇ ਨਾਲ ਕੋਈ ਰੰਜਿਸ਼ ਆ ਉਹਨਾਂ ਦੀ?
ਸਭ ਤੋਂ ਵੱਡੀ ਗੱਲ, ਜਿਹੜੀ ਉਹ ਲੜਕੀ ਦੇ ਪਰਿਵਾਰ ਨਾਲ ਖੜਦੇ ਆ ਨਾ, ਸਾਡੇ ਨਾਲ ਰੰਜਿਸ਼ ਤਾਂ ਇਹਨਾਂ ਦੀ ਪੈਲੀ ਦੀ ਹੀ ਆ। ਜਿਹੜੀ ਪੰਚਾਇਤ ਦੇ ਵਿੱਚ ਕੁਝ ਬੰਦੇ ਹੈਗੇ ਆ, ਜਿਵੇਂ ਲਾਲੀ ਹੈਗਾ ਵਾ, ਜਿਹਨੇ ਤੁਹਾਨੂੰ ਬਿਆਨ ਦਿੱਤੇ ਆ, ਪੰਮਾ ਗਾਡੀ ਹੈਗਾ ਵਾ ਤੇ ਬੱਬੂ ਠੱਗ ਹੈਗਾ ਵਾ, ਇਹ ਸਾਰੇ ਹੀ ਸਾਡੇ ਨਾਲ ਪੈਲੀ ਦਾ ਮੇਨ ਜਿਹੜਾ ਝਗੜਾ ਹੈ ਪੈਲੀ ਦਾ। ਬਸ ਇਹ ਸਾਡੀ ਕੁੜੀ ਨੂੰ ਸਾਡੇ ਖਿਲਾਫ ਯੂਜ਼ ਕਰਨ ਡਿਆ, ਮੋਹਰਾ ਬਣਾ ਕੇ ਯੂਜ਼ ਕਰਨ ਡਿਆ। ਉਹਨੇ ਨਾ ਪੈਸੇ ਪੂਸੇ ਵੀ ਦਿੱਤੇ ਹੋਣਗੇ, ਕਿੰਨੇ ਦਿੱਤੇ ਉਸ ਬਾਰੇ ਸਾਨੂੰ ਜਾਣਕਾਰੀ ਨਹੀਂ ਆ, ਬਟ ਜਿੰਨਾ ਸਾਨੂੰ ਸੁਣਨ 'ਚ ਮਿਲਿਆ, ਇਹਨਾਂ ਨੂੰ ਪੈਸੇ ਦਿੱਤੇ ਆ, ਕੁਝ ਯੂਜ਼ ਕਰਨ ਡਿਆ, ਸਾਡੇ ਖਿਲਾਫ ਝੂਠੇ ਇਲਜ਼ਾਮ ਲਵਾਉਣ ਡਿਆ, ਝੂਠੇ ਬਲੇਮ ਲਵਾਉਣ ਡਿਆ। ਜਿਹੜਾ ਪੰਚਾਇਤ ਦਾ ਮਸਲਾ ਵਾ, ਪੰਚਾਇਤ ਨੂੰ ਅਸੀਂ ਇੱਕ ਤਾਂ ਵੋਟਾਂ ਨਹੀਂ ਪਾਈਆਂ। ਜਿਹੜਾ ਜੱਗਾ ਸੂਬੇਦਾਰ, ਉਹ ਸਾਡੇ ਘਰੇ ਆਉਂਦਾ ਰਿਹਾ ਵਾ, ਮੇਰੇ ਫਾਦਰ ਨੂੰ, ਮੇਰੇ ਫਾਦਰ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹਨੂੰ ਮਨਾਉਂਦਾ ਰਿਹਾ ਵਾ।
ਕਿ ਆਪਾਂ ਖਲੋਈਏ। ਤੁਹਾਨੂੰ ਮੈਸੇਜ ਵੀ ਪੜ੍ਹਾ ਦੂੰਗੀ ਕਿ ਕਦੋਂ ਸਾਡੇ ਗਰੁੱਪ 'ਚ ਕਸੇਲ ਪਾਰਲੀਮੈਂਟ ਕਰਕੇ ਗਰੁੱਪ ਹੈਗਾ ਵਾ, ਉਹਦੇ ਵਿੱਚ ਤੁਹਾਨੂੰ ਦਿਖਾਵੇ, ਉਹ ਵੀ ਤੁਹਾਨੂੰ ਸ਼ੋਅ ਕਰ ਦਾਂਗੇ ਕਿ ਕਿੰਨੇ ਤਰਲੇ ਕਰਦਾ ਰਿਹਾ ਵਾ ਕਿ ਤੁਸੀਂ ਸਾਡੇ ਨਾਲ ਚਲੋ। ਅਸੀਂ ਚੱਲੇ ਹਾਂ ਗੁਰਬਚਨ ਅੰਕਲ ਦੇ ਨਾਲ, ਅਸੀਂ ਉਹਨਾਂ ਦੇ ਨਾਲ ਹੀ ਚੱਲੇ ਹਾਂ। ਪਹਿਲਾਂ ਵੀ 10 ਸਾਲ ਪਹਿਲਾਂ ਵੀ ਉਹਨਾਂ ਦੇ ਨਾਲ ਹਾਂ, ਹੁਣ ਵੀ ਉਹਨਾਂ ਦੇ ਨਾਲ ਚੱਲੇ ਹਾਂ। ਬਸ ਉਸੇ ਚੀਜ਼ ਦਾ ਗੁੱਸਾ ਕਿ ਇਹ ਆਮ ਆਦਮੀ ਪਾਰਟੀ ਨੇ ਸਾਡਾ ਸਪੋਰਟ ਨਹੀਂ ਦਿੱਤਾ, ਨਾ ਹੀ ਸਪੋਰਟ ਦੇਣਾ ਇਹਨੂੰ ਅੱਜ, ਨਾ ਹੀ ਸਪੋਰਟ ਦੇਣਾ ਇਹਨੂੰ ਕੱਲ੍ਹ।
ਇੱਕ ਗੱਲ ਇਹ ਵੀ ਕਹੀ ਮੈਂਬਰ ਨੇ ਵੀ ਜਿਸ ਦਿਨ ਇਹ ਗੱਲ ਹੁੰਦੀ ਆ, 24 ਤਰੀਕ ਨੂੰ ਲੜਕੀ ਦੇ ਨਾਲ ਇਹ ਗੱਲ ਹੁੰਦੀ ਆ, ਸਭ ਤੋਂ ਪਹਿਲਾਂ ਪਰਿਵਾਰ ਸੀਗਾ ਜਿਹੜਾ ਕੋਈ ਤੁਹਾਡੇ ਪਿੰਡ ਸੁੱਖਾ ਆਮ ਆਦਮੀ ਪਾਰਟੀ ਵਾਲਾ ਹੀ, ਉਹਦੇ ਘਰ ਇਹ ਪਰਿਵਾਰ ਗਿਆ ਸੀ, ਉਹਨਾਂ ਨੇ ਮੇਰੇ ਕੋਲੇ ਭੇਜਿਆ। ਇਹ ਗੱਲ ਸੀਗੀ ਕੋਈ? ਤੁਹਾਡੇ ਨਾਲ ਵੀ ਉਹ ਬੰਦਿਆਂ ਦਾ ਰਿਲੇਸ਼ਨ ਹੈਗਾ? ਕੋਈ ਸੁੱਖਾ ਆਮ ਆਦਮੀ ਪਾਰਟੀ ਵਾਲਾ ਹੈਗਾ ਤੁਹਾਡੇ ਪਿੰਡ?
ਨਹੀਂ, ਅਸੀਂ ਉਸ ਬੰਦੇ ਨੂੰ ਨਹੀਂ ਜਾਣਦੇ। ਆਮ ਆਦਮੀ ਪਾਰਟੀ ਦੇ ਜਿੰਨੇ ਬੰਦੇ ਹੈਗੇ ਆ ਉਹਨਾਂ ਬਾਰੇ ਅਸੀਂ ਜਾਣਦੇ ਆ ਤੇ ਸੁੱਖਾ ਆਮ ਆਦਮੀ ਪਾਰਟੀ ਦੇ ਵਿੱਚ ਹੈਗਾ ਵਾ, ਕੌਣ ਆ, ਕਿਵੇਂ ਆ।
ਕੋਈ ਹੋਰ ਨਾਮ ਹੋਵੇ ਤੁਹਾਨੂੰ ਪਤਾ ਹੋਵੇ, ਜਿਨ੍ਹਾਂ ਦੇ ਘਰੇ ਕੁਲਦੀਪ ਕੰਮ ਕਰਦਾ, ਉਹ ਲੜਕੀ ਦਾ ਫਾਦਰ ਕੰਮ ਕਰਦਾ, ਕੀ ਨਾਮ ਪਤਾ ਕੋਈ?
ਉਹ ਤੇ ਜੱਸੀ ਠੇਕੇਦਾਰ ਕੰਮ ਕਰਦਾ। ਨਹੀਂ, ਉਹ ਤੇ ਅਕਾਲੀ ਹੈਗੇ, ਉਹ ਤੇ ਨਹੀਂ ਆਮ ਆਦਮੀ ਪਾਰਟੀ ਦੇ। ਜਿਹੜਾ ਸੁੱਖਾ ਉਹ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਸ਼ਾਇਦ ਇੱਕ ਨਾਮ ਲਿਆ ਸੀ ਵੀ ਉਹਨਾਂ ਦੇ ਘਰ ਗਏ ਸੀ, ਕਹਿੰਦੇ ਕਿ ਨਹੀਂ ਉਹਨਾਂ ਦੇ ਨਾਲ ਕੋਈ ਸਬੰਧ ਜਾਂ ਕੋਈ ਸਾਡਾ ਰਾਬਤਾ ਹੈ ਨਹੀਂਗਾ, ਇਸ ਤਰੀਕੇ ਦਾ ਕੋਈ ਝਗੜਾ ਨਹੀਂ ਸੀਗਾ। ਫਿਰ ਪੁਲਿਸ ਨੇ FIR ਕੀਤੀ, ਤੁਹਾਡੇ ਫਾਦਰ ਸਾਹਿਬ ਨੂੰ ਅਰੈਸਟ ਕੀਤਾ ਸੀ?
ਹਾਂਜੀ, ਮੇਰੇ ਫਾਦਰ ਸਾਹਿਬ ਨੂੰ ਅਰੈਸਟ ਕੀਤਾ ਜੀ। ਤੇ ਅਜੇ ਵੀ ਉੱਥੇ ਹੀ ਆ। ਇਹ ਕਹਿੰਦੇ ਆ ਕਿ ਉਹ ਚਲੇ ਗਏ ਆ, ਉੱਥੇ ਚਲੇ ਗਏ ਆ, ਬਾਹਰ ਨਿਕਲ ਗਏ ਆ। ਇਹ ਸਭ ਝੂਠ ਆ। ਇਹ ਪ੍ਰੈਸ਼ਰ ਪਾਉਣ ਦੇ ਕਰਕੇ ਕਰਨ ਦੇ ਆ, ਕਿਉਂਕਿ ਇਹਨਾਂ ਦੇ ਮੇਨ ਦੱਸਿਆ ਤੁਹਾਨੂੰ ਰੰਜਿਸ਼ ਹੈਗੀ ਆ। ਇਹ ਸਾਰਾ ਕੁਝ ਝੂਠ ਬੋਲਦੇ ਪਏ ਆ ਕਿ ਅਸੀਂ ਤਾਂ
ਨਹੀਂ, ਉਹ ਤਾਂ ਕਹਿੰਦੇ ਅਰੈਸਟ ਉੱਥੇ ਹੈ ਨਹੀਂ, ਪੁਲਿਸ ਨੇ ਛੱਡਤਾ ਉਹਨਾਂ ਨੂੰ।
ਨਹੀਂ, ਸਾਡੇ ਕੋਲੋਂ ਤੇ ਸ਼ੁੱਕਰਵਾਰ, ਉਹ ਸ਼ੁੱਕਰਵਾਰ ਨੂੰ ਸਾਡੇ ਕੋਲੋਂ ਲੈ ਕੇ ਗਏ ਜੇ, 24 ਨਹੀਂ 25 ਜੁਲਾਈ ਨੂੰ, ਸ਼ੁੱਕਰਵਾਰ 25 ਜੁਲਾਈ ਨੂੰ ਸਵੇਰੇ ਲੈ ਕੇ ਗਏ ਜੇ 11 ਤੋਂ 12:30 ਦੇ ਵਿੱਚ ਵਿੱਚ। ਉਸ ਦਿਨ ਤੋਂ ਬਾਅਦ ਮੇਰੇ ਫਾਦਰ ਸਾਹਿਬ ਸਾਨੂੰ ਪੁਲਿਸ ਵਾਲਿਆਂ ਨੇ ਇੰਨਾ ਦੱਸਿਆ ਕਿ ਸਾਡੇ ਕੋਲ ਆ, ਬਸ ਉੱਥੇ ਹੀ ਜੇ ਜਾ ਕੇ ਕੈਮਰੇ ਚੈੱਕ ਕਰਾ ਲਓ। ਬਾਕੀ ਜਿਹੜੀ ਤੁਹਾਨੂੰ ਜਿੰਨੀ ਵੀ ਇਹ ਚਾਲ ਜਿਹੜੀ ਚੱਲਣੀ ਹੈ ਨਾ ਸਾਡੇ ਪਿੰਡ ਦੇ ਵਿੱਚ, ਜਿਹੜੀ ਬਦਨਾਮੀ ਕਰਨ ਡਿਆ, ਉਹਦਾ ਸਾਰਾ ਦਾ ਸਾਰਾ ਕਾਰਨ ਆ ਜੱਗਾ ਸੂਬੇਦਾਰ ਆ, ਜਿਹੜੀਆਂ ਅਫਵਾਹਾਂ ਫੈਲਾਉਂਦਾ ਵਾ, ਰਿਊਮਰਸ ਫੈਲਾਉਣ ਡਿਆ, ਗਲਤ ਰਿਊਮਰਸ ਫੈਲਾਉਣ ਡਿਆ ਵਾ।
ਦੇਖੋ, ਅਸਲ ਦੇ ਵਿੱਚ ਇਹ ਗੱਲ ਇਹ ਕਹਿੰਦੇ ਕਿ ਜਿਸ ਦਿਨ ਦੀ ਇਹ ਘਟਨਾ ਹੋਈ ਆ, 24 ਜੁਲਾਈ ਨੂੰ ਇਹ ਘਟਨਾ ਹੁੰਦੀ ਆ, ਉਸ ਦਿਨ ਸਾਡੇ ਘਰ ਦੇ ਵਿੱਚ ਨਰੇਗਾ ਦੀ ਜਿਹੜੀ ਮੀਟਿੰਗ ਸੀਗੀ। ਤੁਹਾਡੇ ਕੋਈ ਨਰੇਗਾ ਦਾ ਕੋਈ ਸੈਕਟਰੀ ਆ, ਤੁਹਾਡੇ ਘਰ ਮੀਟਿੰਗ ਹੁੰਦੀ ਹੈ?
ਹਾਂਜੀ, ਸਾਡੇ ਘਰ ਨਹੀਂ ਜਿਹੜੀ ਮੇਟ ਆ ਨਾ, ਉਹ ਮੇਰੇ ਫਾਦਰ ਸਾਹਿਬ ਦੇ ਮਤਲਬ ਨੋਨ ਹੈਗੇ ਆ, ਚੰਗੇ ਹੈਗੇ ਆ। ਨਾਲੇ ਮੇਰੇ ਫਾਦਰ ਸਾਹਿਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਨੇ, ਮਤਲਬ ਉਹਦੇ ਵਿੱਚ ਤਰਨਤਾਰਨ ਦੇ ਵਿੱਚ ਕੰਮ ਕਰਦੇ ਨੇ, ਵਰਕਰ ਹੈਗੇ ਨੇ। ਤੇ ਉਸ ਕਰਕੇ ਉਹ ਨਰੇਗਾ ਦੀ ਮੀਟਿੰਗ ਜੋ ਜਿਵੇਂ ਚੱਲਦਾ ਵਾ ਉਹ ਸਾਡੇ ਘਰੇ ਚੱਲਦਾ ਵਾ। ਤੇ ਬਾਕੀ ਤੁਹਾਨੂੰ ਨਰੇਗਾ ਵਾਲੀਆਂ ਜਿਹੜੀਆਂ ਬੀਬੀਆਂ ਹੈਗੀਆਂ ਵਾ ਉਹ ਵੀ ਤੁਹਾਨੂੰ ਦੱਸਣਗੀਆਂ ਕਿ ਮੀਟਿੰਗ ਚੱਲੀ ਸੀ ਸਾਡੇ ਘਰ।
ਆਪਾਂ ਗੱਲਬਾਤ ਵੀ ਕਰ ਲੈਂਦੇ ਆ, ਨਰੇਗਾ ਵਾਲੀਆਂ ਬੀਬੀਆਂ ਆਈਆਂ। ਕੀ ਨਾਮ ਆ ਤੁਹਾਡਾ?
ਟੀਰੋ ਕੌਰ।
ਤੁਸੀਂ ਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ।
ਅੱਛਾ, ਜਿੱਦੇ ਫੌਜੀ ਸਾਹਿਬ ਤੇ ਬਲੇਮ ਲੱਗਦੇ ਆ, ਗਲਤ ਬਲੇਮ, ਪਿੰਡ ਦੀ ਬੱਚੀ ਦੇ ਨਾਲ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ, 24 ਜੁਲਾਈ ਦੀ ਇਹ ਘਟਨਾ, ਉਹਦੇ ਇੱਥੇ ਮੀਟਿੰਗ ਹੋਈ ਹੈ ਕਿ ਨਹੀਂ ਹੋਈ?
ਹੋਈ ਹੈ ਜੀ।
24 ਤਰੀਕ ਨੂੰ?
ਹਾਂਜੀ।
ਤੁਸੀਂ ਇੱਥੇ ਸੀ?
ਹਾਂਜੀ।
15 ਇਹ ਵਾਹ ਬੁੜੀਆਂ ਹੈ ਨਾ।
ਕਿੰਨੇ ਜਾਣੇ ਸੀ ਅੰਦਾਜ਼ਾ?
ਇਹ ਹੋਣੇ 10-12 ਬੰਦੇ ਬੁੜੀਆਂ ਹੋਣੇ ਆ।
ਇੱਥੇ ਸੀ?
ਹਾਂ, ਭਾਜੀ ਇਕੱਲਾ ਸੀ ਤੇ ਬੁੜੀਆਂ ਬੁੜੀਆਂ ਹੈ ਪਾ, ਹਾਂਜੀ।
ਕੁੜੀ, ਇੱਕ ਗੱਲ ਹੋਰ ਆ ਜਿਹੜੀ ਉਹਨਾਂ ਨੇ ਕਹੀ, ਉਹ ਕਹਿੰਦੇ ਵੀ 10 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜੇ ਕੈਪਟਨ ਸਾਹਿਬ ਸੀ ਉਹਨਾਂ ਦੇ ਘਰੇ ਗਏ ਆ, ਉਹਦੀ ਮਦਰ ਆ ਜਿਹੜੀ ਉਹ ਮੱਸਿਆ ਤੇ ਗਈ ਆ, ਉਸ ਦਿਨ ਮੱਸੇ ਹੀ ਸੀਗੀ?
ਮੱਸਿਆ ਦਾ ਤਾਂ ਚਲੋ ਸਾਨੂੰ ਨਹੀਂ ਪਤਾ ਉਹ ਗਈ ਹੈ ਕਿ ਨਹੀਂ ਗਈ, ਬਟ ਸਾਨੂੰ ਇੰਨਾ ਪਤਾ ਵਾ ਕਿ ਸਾਡੇ ਫਾਦਰ ਉਧਰ ਨਹੀਂ ਗਏ। ਸਾਡੇ ਘਰ ਇੱਥੇ ਮੀਟਿੰਗ ਸੀ, ਨਰੇਗਾ ਦੀ ਮੀਟਿੰਗ ਹੋਈ ਜੀ ਸਾਡੇ ਘਰੇ।
ਪਿੰਡ 'ਚ ਕੈਮਰੇ ਲੱਗੇ ਹੋਏ ਆ, CCTV, ਜੇ ਉਹਨਾਂ ਦੀ ਕੋਈ ਪੰਚਾਇਤ ਰਿਕਾਰਡਿੰਗ ਦਿਖਾਉਂਦੀ ਆ ਜਾਂ ਤੁਸੀਂ ਰਿਕਾਰਡਿੰਗ ਦਿਖਾਉਣੇ ਹੋ ਵੀ ਨਹੀਂ ਗਏ ਤੁਹਾਡੇ ਫਾਦਰ ਸਾਹਿਬ, ਕੋਈ ਕਢਾਈ ਆ ਤੁਸੀਂ?
ਨਹੀਂ, ਇੱਥੇ ਕੈਮਰੇ ਜੇ ਅਸੀਂ ਸਾਰੇ ਫੋਲੇ ਜੇ, ਐਸ ਗਲੀ ਦੇ ਜਿਹੜੇ ਫਾਦਰ ਸਾਹਿਬ ਜਿਹੜਾ ਅਸੀਂ ਯੂਜ਼ ਕਰਦੇ ਆ ਨਾ ਉਸ ਜਾਣ ਲਈ ਜਾਂ ਕਿਤੇ ਵੀ ਜਾਣ ਲਈ, ਇੱਧਰ ਸਾਰੇ ਪਾਸੇ ਕੈਮਰੇ ਹੈ ਹੀ ਨਹੀਂ ਜੇ। ਅਸੀਂ ਸਾਰੇ ਫੋਲੇ ਜੇ, ਪੁਲਿਸ ਨੇ ਸਾਡੇ ਨਾਲ ਫੋਲੇ ਜੇ।
ਜੀ।
ਹਾਂਜੀ, ਨਾ ਉਹਨਾਂ ਕੋਈ ਪ੍ਰੂਫ ਮਿਲਿਆ, ਉਹਨਾਂ ਕੋਲ ਵੀ ਕੋਈ ਪ੍ਰੂਫ ਹੈ ਹੀ ਨਹੀਂ ਕਿ ਅਸੀਂ ਗਏ। ਸਾਡੇ ਕੋਲ ਪ੍ਰੂਫ ਹੈਗਾ ਵਾ। ਅਸੀਂ ਤੁਹਾਨੂੰ 10-12 ਕਹਿਣ ਡਏ ਆ ਨਾ, ਅਸੀਂ ਇਸ ਤੋਂ ਮੈਂ ਕਹਿੰਦੇ ਆ 10-12 ਉਹ ਤੇ ਪੰਜ ਸੱਤ ਅਸੀਂ ਘਰ ਦੇ, ਬਾਕੀ ਸਾਡੇ ਆਂਢ ਗੁਆਂਢ, ਬਾਕੀ ਸਾਡੇ ਜਿਹੜੇ ਨੇਬਰ ਹੈਗੇ ਆ, ਉਹ ਤੁਹਾਨੂੰ ਦੱਸਣਗੇ ਕਿ ਮੇਰੇ ਫਾਦਰ ਸਾਹਿਬ ਉਸ ਦਿਨ ਕਿੱਥੇ ਸੀ।
ਇਹ ਕਹਿੰਦੇ ਕਿ ਇੱਥੇ ਨਰੇਗਾ ਦੀ ਮੀਟਿੰਗ ਹੀ ਚੱਲਦੀ ਪਈ ਸੀ, ਪਰ ਉਸ ਲੜਕੀ ਦੀ ਚਾਚੀ ਤਾਈਆਂ ਉਹ ਵੀ ਖੜੀਆਂ, ਉਹਨਾਂ ਨਾਲ ਮੈਂ ਗੱਲ ਕਰੂ। ਭੈਣ ਜੀ ਇੱਧਰ ਆਓ, ਕਿਹੜੇ ਉਹਨਾਂ ਦੇ ਸਕੇ ਆ ਪਰਿਵਾਰ ਨਾਲ? ਆਓ ਉਰੇ ਆਓ ਭੈਣੇ। ਕੀ ਨਾਮ ਆ ਤੁਹਾਡਾ ਜੀ?
ਪ੍ਰਵੀਨ ਕੌਰ।
ਉਸ ਲੜਕੀ ਦੇ ਕੀ ਲੱਗਦੇ ਹੋ ਤੁਸੀਂ?
ਚਾਚੀ ਲੱਗਦੀ।
ਸਕੀ ਚਾਚੀ ਲੱਗਦੇ ਹੋ?
ਹਾਂਜੀ, ਹਾਂਜੀ।
ਕਿੱਦਾਂ ਦਾ ਪਰਿਵਾਰ ਆ? ਜਿਹੜੇ ਇਹ ਬਲੇਮ ਲਾਏ ਗਏ ਕੈਪਟਨ ਤੇ, ਇਹ ਸਹੀ ਆ ਕਿ ਗਲਤ ਆ?
ਨਹੀਂ, ਗਲਤ ਆ। ਹਾਂਜੀ।
ਕਹੇ ਜਿਹਾ ਪਰਿਵਾਰ ਆ? ਤੁਹਾਡੀ ਆਉਣੀ ਜਾਣੀ ਹੈ ਪਰਿਵਾਰ ਨਾਲ?
ਨਹੀਂ, ਸਾਡੀ ਨਹੀਂ।
ਕੋਈ ਨੇੜੇ ਰਹਿੰਦੇ ਉਹਨਾਂ ਦੇ ਘਰ ਦੇ?
ਹਾਂਜੀ, ਹਾਂਜੀ, ਨੇੜੇ ਰਹਿੰਦੇ ਆ।
ਕੀ ਕੰਮਕਾਰ ਕਰਦੇ, ਕੋਈ ਪਤਾ ਤੁਹਾਨੂੰ?
ਹਾਂਜੀ, ਉਹ ਪਿੰਡ ਦਾ ਹੀ ਕਰਦੀ ਕੰਮ। ਹਾਂਜੀ।
ਗਲਤ ਬਲੇਮ ਆ, ਤੁਸੀਂ ਮੰਨਦੇ ਹੋ ਇਹ ਗੱਲ?
ਨਹੀਂ, ਨਹੀਂ, ਗਲਤ ਨਹੀਂ, ਉਹਨੇ ਜਾਣ ਕੇ ਲਾਇਆ ਇਲਜ਼ਾਮ।
ਤੁਸੀਂ ਇੰਨੇ ਦਿਨਾਂ ਦੇ ਕੋਈ ਮੁਲਾਕਾਤ ਕਰਨ ਗਏ ਹੋ ਉੱਥੇ?
ਹਾਂਜੀ ਸਰ, ਮੈਂ ਉੱਥੇ ਮੈਡੀਸਿਨਸ ਦੇਣ ਗਈ ਉਹਨਾਂ ਦੀ। ਐਕਚੁਅਲੀ ਨਾ ਉਹਨਾਂ ਨੂੰ ਅਟੈਕ ਹੋਇਆ ਸੀ ਲਾਸਟ ਈਅਰ ਤੇ ਉਹਨਾਂ ਦੀ ਮੈਡੀਸਿਨ ਚੱਲ, ਕਿਉਂਕਿ ਜਿੱਦਣ ਲੈ ਕੇ ਗਏ ਸਾਨੂੰ ਹਫੜਾ ਦਫੜੀ 'ਚ ਨਹੀਂ ਪਤਾ ਲੱਗਾ। ਨੈਕਸਟ ਡੇ ਮੈਂ ਖੁਦ ਗਈ ਹਾਂ, ਨਾਲ ਸਾਡੇ ਨਾਲ ਹੋਰ ਵੀ ਬੰਦੇ ਗਏ ਸੀ, ਮੈਂ ਖੁਦ ਮੈਡੀਸਿਨਸ ਦੇ ਕੇ ਆਈ ਹਾਂ।
ਹੁਣ ਉਸ ਤੋਂ ਬਾਅਦ ਅੱਜ ਜੇ ਦੇਖੀਏ 15 ਤਰੀਕ, 16 ਤਰੀਕ ਹੋ ਗਈ ਆ ਹਨਾ, 20 ਦਿਨਾਂ ਦਾ ਫਾਸਲਾ ਹੋ ਗਿਆ, 20-22 ਦਿਨਾਂ ਦਾ, ਉਸ ਤੋਂ ਬਾਅਦ ਤੁਹਾਡੀ ਕੋਈ ਮੁਲਾਕਾਤ ਹੋਈ?
ਨਹੀਂ, ਉਸ ਤੋਂ ਬਾਅਦ ਸਾਡੀ ਮੁਲਾਕਾਤ ਨਹੀਂ ਹੋਈ।
ਗਏ ਵੀ ਨਹੀਂ ਤੁਸੀਂ?
ਨਹੀਂ ਗਈ। ਅਸੀਂ ਗਏ ਸੀ ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਤੁਹਾਡੇ ਫਾਦਰ ਨੂੰ ਅੱਗੇ ਜਿੱਥੇ ਪ੍ਰੋਸੀਡਿੰਗਸ ਹੋਣ ਡੀਆਂ ਉੱਥੇ ਘੱਲ ਦਿੱਤਾ ਗਿਆ ਵਾ ਤੇ ਤੁਹਾਨੂੰ ਇੱਥੇ ਥਾਣੇ ਆਉਣ ਦੀ ਲੋੜ ਨਹੀਂ ਹੈਗੀ।
ਕਿਹਨਾਂ ਨੇ ਕਹੀ ਇਹ ਗੱਲ?
ਇਹ ਥਾਣੇ ਵਾਲਿਆਂ ਨੇ ਕਿਹਾ।
SHO ਨੇ ਕਹੀ, ਹੋਰ ਮੁਲਾਜ਼ਮ?
ਨਹੀਂ, ਨਹੀਂ, ਉਹਨਾਂ ਹੋਰ ਮੁਲਾਜ਼ਮਾਂ ਨੇ ਕਹੀ ਜੀ।
ਉਹਨਾਂ ਨੇ ਇਹ ਗੱਲ ਕਹੀ ਹੈ?
ਹਾਂਜੀ।
ਕੋਈ ਨਾਮ ਜਾਣਦੇ ਹੋ ਤੁਸੀਂ ਉਹਨਾਂ ਦਾ?
ਨਹੀਂ, ਨਾਮ ਮੈਂ ਨਹੀਂ ਉਹਨਾਂ ਦਾ ਜਾਣਦੀ।
ਇਹ ਕਹਿੰਦੇ ਕਿ ਅਸਲ ਦੇ ਵਿੱਚ ਅਸੀਂ ਜਾਂਦੇ ਹਾਂ ਮੁਲਾਕਾਤ ਕਰਨ, ਪਰ ਉਹ ਕਹਿੰਦੇ ਵੀ ਉਹਨਾਂ ਨੂੰ ਤਾਂ ਅੱਗੇ ਭੇਜ ਦਿੱਤਾ ਗਿਆ। ਇਹ ਗੱਲ ਅਸਲ ਦੇ ਵਿੱਚ ਜਿਹੜੇ ਬਲੇਮ ਜਾਂ ਜਿਹੜੇ ਉਹਨਾਂ ਨੇ ਗੱਲ ਕਹੀ ਸੀ, ਉਹ ਆਪਾਂ ਇਸ ਪਰਿਵਾਰ ਦੇ ਨਾਲ ਇਸੇ ਕਰਕੇ ਇਹ ਗੱਲ ਕਲੀਅਰ ਕੀਤੀ ਹੈ ਵੀ ਕੀ ਸੱਚਮੁੱਚ ਇਸ ਤਰੀਕੇ ਦੀ ਗੱਲ ਕੀਤੀ ਗਈ ਜਾਂ ਨਹੀਂ ਕੀਤੀ ਗਈ, ਜਾਂ ਉਸ ਪਰਿਵਾਰ ਦੇ ਨਾਲ ਦੇਣਾ ਲੈਣਾ ਜਿਹੜਾ ਸੀਗਾ, ਸੀ ਸਕਾ ਹੀ ਪਰਿਵਾਰ, ਇਹ ਨਹੀਂ ਗੱਲ ਵੀ ਉਹ ਵੀ ਮਿਹਨਤ ਮਜ਼ਦੂਰੀ ਆਪਦੀ ਜਿਹੜੀ ਪਿੰਡ ਦੇ ਵਿੱਚ ਕਰਦੇ ਆ। ਬਾਕੀ ਇਹ ਖੜੇ ਨੇ ਲੋਕ ਜਿਹੜੇ। ਕੀ ਨਾਮ ਆ ਤੁਹਾਡਾ ਜੀ?
ਸਿਮਰਜੀਤ।
ਕੀ ਲੱਗਦੇ ਹੋ ਕੈਪਟਨ ਦੇ ਤੁਸੀਂ?
ਉਹ ਮਾਮਾ ਜੀ ਹਾਂਜੀ।
ਤੁਹਾਡੇ ਮਾਮਾ ਜੀ ਆ? ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਗੱਲ ਵੇਖੋ ਹੋਈ ਆ, ਉਹਨਾਂ ਨੇ ਇਹ ਗਲਤ ਉਸ ਬੱਚੀ ਦੇ ਨਾਲ ਹਰਕਤਾਂ ਕੀਤੀਆਂ, ਕੀ ਹੋਇਆ ਅਜਿਹਾ ਕੁਛ?
ਨਹੀਂ ਸਰ, ਅਸੀਂ ਵੀ ਇੱਥੇ ਰਹੇ ਹਾਂ। ਨਾਨਕੇ ਘਰ ਸਾਡੇ ਮਾਮੇ ਆ, ਸਾਡਾ ਅਲੱਗ-ਅਲੱਗ ਸਾਡਾ ਘਰ ਆ, ਆਹਮੋ ਸਾਹਮਣੇ ਰਹੇ ਆ। ਸਾਨੂੰ ਤਾਂ ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਆ ਤੇ ਨਵੀਂ ਪੀੜ੍ਹੀ ਨੇ ਸਾਨੂੰ ਆ ਸਿਆਪੇ 'ਚ ਪਾ ਛੱਡਿਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਡੀ ਸਾਰੀ ਉਮਰ ਹੀ ਹੋ ਗਈ, ਸਾਡਾ ਘਰ ਆ ਇੱਥੇ। ਜੰਮੇ ਇੱਥੇ।
ਕਦੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਸੀ?
ਨਾ।
ਕੋਈ ਪਹਿਲਾਂ ਕੈਪਟਨ ਸਾਹਿਬ ਦੀ ਕੋਈ ਪਿੰਡ 'ਚ ਪਹਿਲਾਂ ਕੋਈ ਇਹੋ ਜਿਹਾ ਰੌਲਾ ਕਦੇ ਪਿਆ?
ਉਹ ਰਹੇ ਹੀ ਫੌਜ 'ਚ ਆ।
ਜੀ।
ਹਾਂਜੀ, ਇੱਥੇ ਰਹਿ ਹੀ ਨਹੀਂ ਸਕੇ ਉਹ। ਸਾਡੇ ਛੁੱਟੀ ਆਉਣਾ, ਸਾਡੇ ਨਾਲ ਉਹਨਾਂ ਚਲੋ ਬੱਚਿਆਂ ਅਸੀਂ ਬੱਚੇ ਹਾਂ, ਸਾਨੂੰ ਉਹਨਾਂ ਖਿਡਾਉਣਾ ਵੀ, ਚਲੋ ਸਾਡੇ ਵਿਆਹ ਸ਼ਾਦੀਆਂ ਵੀ ਕੀਤੇ ਆ, ਕੋਈ ਇਹੋ ਜਿਹੀ ਹਰਕਤ ਹੀ ਨਹੀਂ। ਬਾਕੀ ਉਹ ਜੱਟਾਂ ਨੇ ਭੜਕਾਇਆ ਉਹਨਾਂ ਨੂੰ। ਉਹਨਾਂ ਦੀ ਪੈਲੀ ਆ, ਪੈਲੀ ਦਾ ਝਗੜਾ, ਪੈਲੀ 'ਚ ਹੀ ਉਹ ਭਰਾ ਸਾਡਾ ਨਸ਼ੇ ਪੱਤੇ ਵਾਲਾ, ਪੈਸੇ ਦੇਈ ਜਾਂਦੇ ਆ, ਉਹ ਖਾਈ ਜਾਂਦਾ। ਇੰਨੇ 'ਚ ਹੀ ਉਹ ਕੁੜੀ ਦਾ ਤੋਂ ਬਿਆਨ ਲਈ ਜਾਂਦੇ ਝੂਠੇ ਸੱਚੇ।
ਅਸਲ ਦੇ ਵਿੱਚ ਇਹ ਕਹਿੰਦੇ ਕਿ ਉਹ ਪਰਿਵਾਰ ਨੂੰ ਭੜਕਾਇਆ ਗਿਆ। ਗੁੜੀਆ, ਕੀ ਕਹਿਣਾ ਚਾਹੁੰਦੇ ਹੋ? ਉਹ ਤੁਹਾਡਾ ਪਰਿਵਾਰ ਨੇੜੇ ਦਾ ਵੀ ਆ, ਗੁੜੀਆ ਚਾਹੇ ਉਹਦੀ ਮਦਰ ਆ, ਕੀ ਮੀਡੀਆ ਰਾਹੀਂ ਕੀ ਕਹਿਣਾ ਉਹਨਾਂ ਨੂੰ ਤੁਸੀਂ?
ਅਸੀਂ ਤਾਂ ਮੀਡੀਆ ਰਾਹੀਂ ਇਹੀ ਕਹਿਣਾ ਚਾਹੁੰਦੇ ਆ, ਸਾਡੀ ਉਹ ਭਰਜਾਈ ਆ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੇਰੀ ਉਹ ਭਤੀਜੀ ਆ, ਕਿ ਉਹ ਇੱਕ ਤਾਂ ਪਰਿਵਾਰ ਤੋਂ ਵੱਖ ਹੋ ਗਈ ਆ, ਜਿਹੜੀ ਬਹੁਤ ਹੀ ਦੁੱਖ ਵਾਲੀ ਗੱਲ ਆ। ਆਪਣੇ ਪੂਰੇ ਪਰਿਵਾਰ ਤੋਂ ਮੰਨ ਕੇ ਚਲੋ ਉਹ ਦੋਵੇਂ ਮਾਵਾਂ ਧੀਆਂ ਰਹਿ ਗਈਆਂ, ਫਾਦਰ ਸਾਹਿਬ ਉਹਦਾ ਨਸ਼ੇ ਕਰਦਾ ਵਾ। ਸਾਡੀ ਤੇ ਇਹ ਮੰਗ ਆ, ਇੱਕ ਤਾਂ ਜੱਟਾਂ ਜ਼ਿਮੀਂਦਾਰਾਂ ਤੇ ਜਿਹੜਾ ਜੱਗਾ ਸੂਬੇਦਾਰ ਆ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹਨੇ ਪੈਸੇ ਦੇ ਕੇ ਇੱਕ ਬੱਚੀ ਨੂੰ ਭੜਕਾਇਆ ਵਾ। ਲਾਲੀ ਹੋਣਾ ਤੇ, ਜਿਨ੍ਹਾਂ ਨੇ ਛੋਟੀ ਬੱਚੀ 16 ਸਾਲ ਦੀ ਨਾਬਾਲਿਗ ਬੱਚੀ ਆ, ਉਹਦਾ ਯੂਜ਼ ਕੀਤਾ ਗਲਤ ਚੀਜ਼ਾਂ ਕਰਨ ਲਈ, ਉਹਨਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ। ਸਾਡਾ ਜਿਹੜਾ ਮੇਰੇ ਫਾਦਰ ਸਾਹਿਬ ਤੇ ਪਰਚਾ ਕੀਤਾ, ਉਹ ਕੈਂਸਲ ਹੋਣਾ ਚਾਹੀਦਾ ਵਾ ਤੇ ਇਹਨਾਂ ਦੇ ਖਿਲਾਫ ਪਿੰਡ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹੀ ਚਾਹੁੰਦੇ ਹਾਂ, ਸਾਡੇ ਪਿੰਡ ਤੋਂ ਵੀ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਪੈਣੀ ਆ। ਇਹ ਨਹੀਂ ਆ ਕਿ ਇਹ ਜੋ ਵੀ ਕਰਨਗੇ, ਕੋਈ ਵੀ ਉੱਠ ਕੇ ਆ ਕੇ ਕੁਝ ਵੀ ਇੱਕ ਬਿਆਨਾਂ ਦੇ ਉੱਪਰ ਕੁਝ ਵੀ ਗੱਲ ਕਰ ਦੇਗਾ। ਬਾਕੀ ਜਿਹੜਾ ਨਾ ਪਰਚਾ ਕਰਾਇਆ, ਵਿਦਆਊਟ ਐਵੀਡੈਂਸ ਹੋਇਆ ਜੇ, ਸਿਰਫ ਬਿਆਨਾਂ ਤੇ ਹੋਇਆ ਜੇ ਤੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਹੋਇਆ ਜੇ। ਬਾਕੀ ਉਹਦੇ ਵਿੱਚ ਸੱਚਾਈ ਨਾ ਦੇ ਬਰਾਬਰ ਜੇ।
ਧਰਨਾ ਵੀ ਲੱਗਿਆ ਰਿਹਾ ਭਲਾ ਥਾਣੇ 2 ਦਿਨ ਵੀ ਪਰਚਾ ਨਹੀਂ ਕਰ ਰਹੇ, ਕੈਪਟਨ ਤੇ ਪਰਚਾ ਕਟਾਉਣਾ।
ਹਾਂਜੀ, ਇਹ ਧਰਨਾ 2 ਦਿਨ ਨਹੀਂ, ਇੱਕੋ ਦਿਨ ਲੱਗਾ ਜੇ। 26th ਨੂੰ ਦੁਪਹਿਰੇ ਲੱਗਾ ਜੇ ਤੇ ਰਾਤ ਨੂੰ 12 ਵਜੇ ਪਰਚਾ। ਸਭ ਤੋਂ ਵੱਡੀ ਗੱਲ, 12 ਵਜੇ ਪਰਚਾ ਕੌਣ ਕਰਦਾ ਜੇ? ਰਾਤ ਨੂੰ ਇਹ ਇਹਨਾਂ ਨੇ 12 ਵਜੇ ਪਰਚਾ ਕਰਾਇਆ ਪੋਲੀਟੀਕਲ ਪ੍ਰੈਸ਼ਰ ਪਵਾ ਕੇ, ਠੀਕ ਆ, ਪੈਸੇ ਦੇ ਕੇ, ਪੋਲੀਟੀਕਲ ਪ੍ਰੈਸ਼ਰ ਪਾ ਕੇ। ਇਹ ਇਹਨਾਂ ਨੂੰ ਪਤਾ ਹੋਊਗਾ।
ਉਹ ਤਾਂ ਕਹਿੰਦੇ ਵੀ ਉਹ ਪਰਿਵਾਰ ਪੋਲੀਟੀਕਲ ਪ੍ਰੈਸ਼ਰ ਪਾ ਰਿਹਾ, ਕੈਪਟਨ ਸਾਹਿਬ ਨੂੰ ਉੱਥੋਂ ਕਿਸੇ ਪਾਸੇ ਭੇਜਤਾ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਪ੍ਰਧਾਨ ਆ, ਉਹਦੀ ਲੀਡਰਾਂ ਨਾਲ ਬਣਦੀ ਆ ਤੇ ਉਹਨਾਂ ਨੇ ਉਹ ਨਹੀਂ ਸਾਡਾ ਕੁਝ ਕਰਨ ਦੇ।
ਇਹਦਾ ਮੈਂ ਤੁਹਾਨੂੰ ਇਹ ਜਵਾਬ ਦਊਂਗੀ, ਜੇ ਸਾਡੀ ਚੱਲਦੀ ਹੁੰਦੀ, ਮੰਨ ਕੇ ਚੱਲੋ ਕਿ ਸਾਡੀ ਆਮ ਆਦਮੀ ਪਾਰਟੀ, ਅਸੀਂ ਪੈਸਾ ਵੀ ਦਿੱਤਾ ਤੇ ਪਰਚਾ ਕਿਵੇਂ ਹੋ ਗਿਆ? ਜੇ ਇੰਨਾ ਹੀ ਪੋਲੀਟੀਕਲ ਪ੍ਰੈਸ਼ਰ ਸੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰਚਾ ਕਿਵੇਂ ਹੋ ਗਿਆ? ਸਾਡੀ ਸਰਕਾਰ ਹੁੰਦੇ ਸਾਡੇ ਤੇ ਪਰਚਾ ਹੋ ਜਾਵੇ? ਸਮਝਣ ਡਿਓ, ਇਹਦਾ ਬਿਲਕੁਲ ਹੀ ਉਹ ਗਲਤ ਇਲਜ਼ਾਮ ਲਾਉਣ ਡਿਆ। ਕੋਈ ਇਦਾਂ ਦੀ ਚੀਜ਼ ਨਹੀਂ ਹੋਈ। ਉਹ ਖੁਦ ਹੀ ਪ੍ਰੈਸ਼ਰ ਪਵਾਈ ਜਾਂਦੇ ਆ, ਖੁਦ ਹੀ ਪੈਸਾ ਦੇਈ ਜਾਂਦੇ ਆ। ਇਹਨੂੰ ਵੀ, ਕੁੜੀ ਨੂੰ ਵੀ ਯੂਜ਼ ਕਰਨ ਡਿਆ। ਉਹਨਾਂ ਇਹ ਵੀ ਨਹੀਂ ਵੇਖੀ ਕਿ ਜੇ ਇਹਨਾਂ ਨੂੰ ਇਹ ਚੀਜ਼ ਕਰਨੀ ਆ ਨਾ, ਸਾਡੇ ਨਾਲ ਪੈਲੀ ਦੀ ਰੰਜਿਸ਼ ਕੱਢਣੀ ਆ, ਤੇ ਆਪਣਾ ਕਿਸੇ ਪਰਿਵਾਰ ਦਾ ਮੈਂਬਰ ਯੂਜ਼ ਕਰ।
ਪੈਲੀ ਦਾ ਰੌਲਾ ਕੀ ਆ ਤੁਹਾਡਾ?
ਪੈਲੀ ਦਾ ਰੌਲਾ ਕਿ ਸਾਡੀ ਪੈਲੀ ਆ ਤੇ ਇਹਦੇ ਵਿੱਚ ਇਹ ਹੜੱਪ ਕਰਦੇ ਆ ਪਿੱਛੇ ਜੇ ਪੈਲੀ ਉਹ ਸਾਡੀ।
ਕਿੰਨੀ ਪੈਲੀ ਦਾ ਰੌਲਾ ਜੀ?
ਉਹ ਹੈਗਾ ਜੇ 5 ਤੋਂ 7, 2 ਕਨਾਲਾਂ ਦਾ, 2 ਕਨਾਲਾਂ ਦਾ।
ਇਹ ਨੱਪਣਾ ਚਾਹੁੰਦੇ ਆ?
ਇਹ ਨੱਪਣਾ ਚਾਹੁੰਦੇ ਆ।
ਨਾਮ ਤੁਹਾਡੇ ਆ ਪੈਲੀ?
ਹਾਂ, ਨਾਮ ਮੇਰੀ ਭੂਆ ਜੀ ਦੇ, ਰਾਜਵੀਰ ਕੌਰ ਦੇ, ਉਹ ਸਾਡੇ ਨਾਲ ਰਹਿੰਦੇ। ਕਬਜ਼ਾ ਸਾਡਾ ਵਾ, ਪੈਲੀ ਸਾਡੀ ਆ, ਕੇਸ ਚੱਲਦਾ ਪਿਆ ਸਾਡਾ। ਕੇਸ ਦੇ ਵਿੱਚੋਂ ਵੀ ਇਹਨਾਂ ਨੂੰ ਬਿਲਕੁਲ ਹੀ ਡਿਸਮਿਸ ਕੀਤਾ ਗਿਆ ਵਾ ਕਿ ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਉਹ ਸਾਡੇ ਕੋਲ ਪਈਆਂ ਜੇ ਇਨਕੁਆਇਰੀਆਂ, ਜਿਹਦੇ ਵਿੱਚ ਇਹਨਾਂ ਲਿਖਿਆ ਕਿ ਤੁਸੀਂ ਇੰਟਰਫੇਅਰ ਕਰ ਹੀ ਨਹੀਂ ਸਕਦੇ। ਸਾਡੇ ਕੋਲ ਸਟੇ ਆ, ਸਭ ਕੁਝ ਆ, ਫਿਰ ਵੀ ਉਹ ਗੁੰਡਾਗਰਦੀ ਦਿਖਾਉਂਦੇ ਆ। ਨਾਲ ਅੱਜ ਅੱਗੇ ਸੂਬੇਦਾਰ ਰਲ ਗਿਆ ਵਾ। ਪਹਿਲਾਂ ਇਹ, ਹੁਣ ਵੀ ਇਹ ਅੱਜ ਵੀ ਮੈਂਬਰ ਹੈ, ਇਹ ਸਰਪੰਚ ਨਹੀਂ ਹੈਗਾ ਜੀ। ਸਭ ਤੋਂ ਪਹਿਲੀ ਗੱਲ ਇਹਦਾ ਕਿ ਇੰਟਰਵਿਊ ਜਦੋਂ ਆਪਾਂ ਲੈਂਦੇ ਹਾਂ, ਸਰਪੰਚ, ਇਹ ਸਰਪੰਚ ਹੈ ਹੀ ਨਹੀਂ ਜੇ, ਹੈ ਹੀ ਮੈਂਬਰ ਜੇ। ਸਰਪੰਚ ਹੈਗਾ ਜੇ ਬਲਜਿੰਦਰ ਸਿੰਘ। ਇਹ ਸਰਾਸਰ ਝੂਠ ਬੋਲਦੇ ਆ। ਅਸੀਂ ਤੇ ਬਸ ਇਹੀ ਮੰਗ ਕਰਦੇ ਹਾਂ ਸਰ ਪ੍ਰਸ਼ਾਸਨ ਤੋਂ, ਪਰਚਾ ਕੈਂਸਲ ਕੀਤਾ ਜਾਵੇ, ਠੀਕ ਆ। ਤੇ ਦੂਜੀ ਗੱਲ ਇਹ ਕਿ ਇਹਨਾਂ ਮਾਵਾਂ ਧੀਆਂ ਤੇ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਕਿ ਕੋਈ ਕੱਲ੍ਹ ਨੂੰ ਕੋਈ ਵੀ ਉੱਠ ਕੇ ਝੂਠਾ ਇਲਜ਼ਾਮ ਕਿਸੇ ਦੇ ਨਾ ਲਾ ਸਕੇ।
ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਪ੍ਰਸ਼ਾਸਨ ਕੀ ਕਹਿੰਦਾ, ਕਿਉਂਕਿ ਦੋਨੇ ਪੱਖ ਆਪਾਂ ਸੁਣੇ ਆ। ਥਾਣੇ ਦੇ ਵਿੱਚ SHO ਸਾਹਿਬ ਨੂੰ ਪੁੱਛਾਂਗੇ ਕਿ ਪਰਚਾ ਹੋਇਆ ਤੇ ਕੈਪਟਨ ਕਿੱਥੇ ਆ, ਉਹਨਾਂ ਦੇ ਕੋਲ ਆ ਜਾਂ ਨਹੀਂ ਆ, ਕਿਉਂਕਿ ਤੀਜਾ ਪੱਖ ਆਉਣਾ ਵੀ। ਪਰ ਇਹਨਾਂ ਦਾ ਇਹ ਮੰਨਣਾ ਵੀ ਉਸ ਪਰਿਵਾਰ ਨੂੰ ਕੁਝ ਲਾਲਚ ਦੇ ਕੇ ਸਾਡੇ ਖਿਲਾਫ ਭੜਕਾਇਆ ਜਾ ਰਿਹਾ, ਸਕੂਲ ਦੇ ਵਿੱਚ ਕੋਈ ਮਿਸਟੇਕ ਹੋਈ ਹੈ ਬੱਚੀ ਤੋਂ, ਉਹਦਾ ਲਾਹਾ ਲੈ ਕੇ ਤੇ ਸਾਡੀ ਜ਼ਮੀਨ ਦਾ ਜ਼ਰੂਰ ਰੌਲਾ ਚੱਲਦਾ, ਉਹਦੇ ਵਿੱਚ ਪਰਚੇ ਵੀ ਹੋਏ ਆ, ਉਹਦੇ ਵਿੱਚ ਸਾਡੇ ਕੋਲੇ ਸਟੇ ਆ, ਸਾਰਾ ਕੁਝ ਹੈਗਾ, ਪਰ ਉਸੇ ਚੀਜ਼ ਨੂੰ ਮੁੱਖ ਰੱਖ ਕੇ ਇਹਨਾਂ ਨੇ ਉਹ ਪਰਿਵਾਰ ਨੂੰ ਯੂਜ਼ ਕੀਤਾ, ਨਾਲ ਖਿਲਾਰਿਆ ਆਪਦੇ, ਤੇ ਮੇਰੇ ਫਾਦਰ ਦੇ ਉੱਪਰ ਇਹ ਗਲਤ ਇਲਜ਼ਾਮ ਆ ਜਿਹੜੇ ਲਾਏ ਗਏ ਆ ਤੇ ਸਾਡੀ ਬਦਨਾਮੀ ਕੀਤੀ ਗਈ ਆ। ਪਰ ਆਖਰਕਾਰ ਪ੍ਰਸ਼ਾਸਨ ਕੀ ਕਹਿੰਦਾ, ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਰਾਬਤਾ ਆਪਣਾ ਕਾਇਮ ਹੋਇਆ ਤਾਂ ਉਹ ਪੱਖ ਤੁਹਾਡੇ ਸਾਹਮਣੇ ਜ਼ਰੂਰ ਲਿਆਵਾਂਗੇ ਤਾਂ ਕਿ ਇਸ ਗੱਲ ਦਾ ਅਸਲੀਅਤ ਆ ਜਿਹੜੀ ਉਹ ਪੱਕੇ ਤੌਰ ਤੇ ਸਾਰਿਆਂ ਦੇ ਸਾਹਮਣੇ ਆ ਸਕੇ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।